ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਪੰਜਾਬ ਦੀਆਂ ਖਬਰਾਂ ਉੱਤੇ ਝਾਤ ਮਾਰਾਂਗੇ, ਨਾਲ ਦੀ ਨਾਲ ਲੋਕਲ ਗੱਲਬਾਤ ਕਰਾਂਗੇ। ਸਾਡੇ ਨਾਲ ਮੰਨਨ ਗੁਪਤਾ ਹੋਣੀ ਹਾਜ਼ਰ ਹੋਣਗੇ। ਸੋ ਤੁਸੀਂ ਕੋਈ ਵੀ ਗੱਲਬਾਤ ਕਰਨੀ, ਸਟੂਡੀਓ ਨੰਬਰ 905-866-8100 ਉੱਤੇ ਤੁਹਾਡੀ ਸਾਡੀ ਗੱਲਬਾਤ ਹੋ ਸਕਦੀ ਹੈ। 905-866-8100 ਤੇ ਕਾਲ ਕਰਕੇ ਤੁਸੀਂ ਆਪਣੇ ਵਿਚਾਰ ਜਿਹੜੇ ਆ ਉਹ ਰੱਖ ਸਕਦੇ ਹੋ। ਸੋ ਨਾਲ ਦੀ ਨਾਲ ਆਪਾਂ ਦੱਸਦੇ ਹਾਂ ਕਿ ਤੁਸੀਂ ਘਰ ਵਿੱਚ ਬੈਠੇ ਹੋ, Window Punjab TV ਨੂੰ ਔਨ ਕਰ ਲਓ। Window Punjab TV ਉੱਤੇ ਲਾਈਵ ਸਾਡੇ ਪ੍ਰੋਗਰਾਮ ਵਾਚ ਕਰ ਰਹੇ ਹੋ ਔਰ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਣੇ ਇਨਪੁਟ ਜਿਹੜੀ ਆ ਉਹ ਪਾਈ ਜਾ ਸਕਦੀ ਆ। ਸੋ ਇਸ ਦੇ ਨਾਲ ਨਾਲ ਸਾਡਾ ਫੇਸਬੁੱਕ ਪੇਜ ਆ Window Punjab TV ਦਾ, ਉਹਦੇ ਉੱਤੇ ਲਾਈਵ ਸਾਨੂੰ ਤੁਸੀਂ ਵਾਚ ਕਰ ਰਹੇ ਹੋ, ਫੋਲੋ ਕਰ ਲਓ ਪੇਜ ਨੂੰ, ਲਾਈਕ ਕਰ ਦਿਓ। ਨਾਲ ਨਾਲ Window Punjab TV ਦੇ ਐਪ ਡਾਊਨਲੋਡ ਕਰ ਲਓ, ਉਹਦੇ ਉੱਤੇ ਤੁਸੀਂ ਸਾਡੇ 24 ਘੰਟੇ ਰੇਡੀਓ ਪ੍ਰੋਗਰਾਮ ਸੁਣ ਸਕਦੇ ਹੋ, 24 ਘੰਟੇ ਟੀਵੀ ਨੂੰ ਵਾਚ ਕਰ ਸਕਦੇ ਹੋ। ਸੋ YouTube channel ਹੈ Window Punjab TV ਦਾ, ਉਹਦੇ ਉੱਤੇ ਵੀ ਸਾਨੂੰ ਲਾਈਵ ਤੁਸੀਂ ਵਾਚ ਕਰ ਰਹੇ ਹੋ, ਉਹਨੂੰ ਵੀ ਸਬਸਕ੍ਰਾਈਬ ਕਰ ਲਓ, ਤੁਹਾਡਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਇਸ ਦੇ ਨਾਲ ਨਾਲ ਸਾਡਾ TikTok page ਆ, ਸੋ ਸੰਦੀਪ ਭੱਟੀ 901 TikTok ਦੇ ਉੱਤੇ ਵੀ ਸਾਨੂੰ ਤੁਸੀਂ ਲਾਈਵ ਜਿਹੜਾ ਵਾਚ ਕਰ ਰਹੇ ਹੋ। ਜਿੰਨੇ ਸਰੋਤੇ ਇਸ ਟਾਈਮ ਜੁੜ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਡਬਲ ਟੈਪ ਕਰ ਦਿਓ ਤੇ ਨਾਲ ਨਾਲ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰ ਲਓ। ਸੋ ਹੈਰੀ ਹੁਣੀ ਸਾਡੇ ਨਾਲ ਜੁੜੇ ਹੋਏ ਨੇ, ਟੋਨੀ ਹੁਣੀ ਸਾਡੇ ਨਾਲ ਜੁੜੇ ਹੋਏ ਨੇ, ਸੋ ਪ੍ਰਭਦੀਪ ਹੁਣੀ ਸਾਡੇ ਨਾਲ ਜੁੜੇ ਹੋਏ, ਉਹਨਾਂ ਦਾ ਧੰਨਵਾਦ ਆ। ਜਿੰਨੇ ਸਰੋਤੇ ਪਾਲੀ ਹੁਣੀ ਜੁੜੇ ਉਹਨਾਂ ਦਾ ਧੰਨਵਾਦ ਆ। ਜਿੰਨੇ ਸਰੋਤੇ ਜੁੜ ਰਹੇ ਨੇ, ਗੁਰਦੀਪ ਬਿਨਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਧੰਨਵਾਦ ਆ। ਪ੍ਰਭਦੀਪ ਹੁਣੀ ਸਾਡੇ ਨਾਲ ਜੁੜੇ ਹੋਏ ਨੇ, ਮਾਈਕਲ ਹੁਣੀ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦ ਆ। ਸੋ ਜਿੰਨੇ ਸਰੋਤੇ ਇਸ ਟਾਈਮ ਜੁੜ ਰਹੇ ਨੇ, ਟੋਨੀ ਹੁਣੀ ਜੁੜ ਚੁੱਕੇ ਨੇ, ਉਹਨਾਂ ਦਾ ਧੰਨਵਾਦ ਆ। ਸੋ ਡਬਲ ਟੈਪ ਕਰ ਦਿਓ, ਨਾਲ ਦੀ ਨਾਲ ਪੇਜ ਨੂੰ ਫੋਲੋ ਤੁਸੀਂ ਜਿਹੜਾ ਉਹ ਜ਼ਰੂਰ ਕਰ ਲੈਣਾ। ਖਬਰਾਂ ਉੱਤੇ ਝਾਤ ਮਾਰਾਂਗੇ, ਜਿੱਥੇ ਪੰਜਾਬ ਦੀਆਂ ਖਬਰਾਂ ਉੱਤੇ ਝਾਤ ਮਾਰਾਂਗੇ, ਉੱਥੇ ਨਾਲ ਦੀ ਨਾਲ ਆਪਾਂ ਇੱਥੇ ਦੀ ਗੱਲਬਾਤ ਵੀ ਕਰਨੀ ਆ। ਜਲਦ ਅਸੀਂ ਮੰਨਨ ਗੁਪਤਾ ਹੁਣਾਂ ਨਾਲ ਜਿਹੜੇ ਆ ਉਹ ਸਾਂਝ ਪਾਵਾਂਗੇ। ਸਰਕਾਰਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ, ਜੇ ਮੈਂ ਬਚ ਗਿਆ, ਭਗਵੰਤ ਮਾਨਾ ਤੈਨੂੰ ਬੰਦਾ ਬਣਾ ਕੇ ਛੱਡੂੰ, ਸੀਐਮ ਮਾਨ ਨੂੰ ਸਿੱਧੇ ਹੋਏ ਮਜੀਠੀਆ। ਸੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੀ Z+ ਸੁਰੱਖਿਆ ਵਾਪਸ ਲੈ ਲਈ ਆ। ਹੁਣ ਇਸ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦਾ ਪ੍ਰਤੀਕਰਮ ਜਿਹੜਾ ਉਹ ਸਾਹਮਣੇ ਆਇਆ ਹੈ। ਸੋ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜਾ ਕਿਹਾ ਕਿ Z+ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਨੂੰ ਆਪ ਦੀ ਖਤਰਨਾਕ ਸਾਜ਼ਿਸ਼ ਕਰਾਰ ਦਿੱਤਾ ਸੀ। ਹੁਣ ਇਸ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਮਜੀਠੀਆ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਵੀਡੀਓ ਪਾ ਕੇ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਦਿੱਤੀ ਆ। ਉਹਨਾਂ ਕਿਹਾ ਕਿ ਸਰਕਾਰ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ ਨੇ, ਮੈਨੂੰ ਗੋਲੀ ਮਰਵਾ ਕੇ ਭਗਵੰਤ ਮਾਨ ਦਾਸ ਫਿਰ ਵੀ ਚੁੱਪ ਹੋ ਸਕਦਾ। ਗੁਰੂ ਸਾਹਿਬ ਦੀ ਕਿਰਪਾ ਰਹੀ ਤਾਂ ਪੰਜਾਬ ਦੇ ਮੁੱਦੇ ਹਿੱਕ ਠੋਕ ਕੇ ਚੁੱਕਾਂਗੇ। ਅਟੈਕ ਹੁਣ ਕੋਈ ਵੱਡਾ ਹੀ ਕਰਵਾਊ, ਨਹੀਂ ਤਾਂ ਜੇ ਮੈਂ ਬਚ ਗਿਆ ਤਾਂ ਭਗਵੰਤ ਮਾਨਾ ਤੈਨੂੰ ਬੰਦਾ ਬਣਾ ਕੇ ਛੱਡੂੰ। ਸੋ ਸਰਕਾਰ ਦੀਆਂ ਸਾਰੀਆਂ ਕਹਿੰਦਾ ਸਾਜ਼ਿਸ਼ਾਂ ਫੇਲ ਨੇ, ਮੈਨੂੰ ਗੋਲੀ ਮਰਵਾ ਕੇ ਦਾਸ ਫਿਰ ਵੀ ਜਿਹੜਾ ਚੁੱਪ ਹੋ ਸਕਦਾ। ਗੁਰੂ ਸਾਹਿਬ ਦੀ ਕਿਰਪਾ ਰਹੀ ਤਾਂ ਪੰਜਾਬ ਦੇ ਮੁੱਦੇ ਹਿੱਕ ਠੋਕ ਕੇ ਚੱਕੂੰਗਾ। ਅਟੈਕ ਹੁਣ ਕੋਈ ਵੱਡਾ ਹੀ ਜਿਹੜਾ ਉਹ ਕਰਵਾਊ, ਜਿਹੜੀ ਆ ਉਹ ਕਹੀ ਆ।
ਸਤਿ ਸ਼੍ਰੀ ਅਕਾਲ ਜੀ। ਸੋ ਆ ਹੁਣੇ ਇਹ ਖਬਰ ਜਨਤਕ ਹੋ ਗਈ ਹੈ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ, ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z+ security ਜੋ ਸਰਕਾਰ ਨੇ ਲੰਮੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ because of various threat perceptions, ਉਹ ਵਾਪਸ ਲੈ ਲਈ। ਚਲੋ, ਪਹਿਲਾਂ ਤਾਂ ਭਗਵੰਤ ਮਾਨ ਸਾਹਿਬ, ਤੁਹਾਡਾ ਸ਼ੁਕਰੀਆ ਦਾ, ਤੁਹਾਨੂੰ ਵਧਾਈ। ਵੈਭਵ ਕੁਮਾਰ ਦੀ ਸਿਕਿਉਰਿਟੀ ਟਾਈਟ ਰੱਖਿਓ, ਜਿਹਦੇ ਤੇ ਇੱਕ ਐਮਪੀ ਨਾਲ ਮਿਸਬਿਹੇਵ ਕਰਨ ਦੇ ਆਰੋਪ ਨੇ। ਵਿਜੇ ਨਾਇਰ ਦੀ ਟਾਈਟ ਰੱਖਿਓ, ਆਪ ਦੀ ਟਾਈਟ ਰੱਖਿਓ ਸਿਕਿਉਰਿਟੀ, ਕਿਉਂਕਿ ਜਦ ਖਾ ਪੀ ਲੈਂਦੇ ਹੋ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਹੈ। ਆਪ ਦੇ ਸਤਿਕਾਰਯੋਗ ਪਰਿਵਾਰ ਦੀ, ਧਰਮ ਪਤਨੀ ਦੀ, ਭੈਣ ਜੀ ਦੀ, ਭਾਈਆ ਜੀ ਦੀ, ਮਾਤਾ ਜੀ ਸਤੌਜ ਹੋਰਾਂ ਦੀ, ਸਭ ਦੀ ਟਾਈਟ ਰੱਖਿਓ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾ ਰਹੇ, ਸਿੱਟਾਂ ਬਦਲਣੀਆਂ, ਇੱਕ ਸਿੱਟ ਬਦਲੀ, ਦੂਜੀ ਬਦਲੀ, ਤੀਜੀ ਬਦਲੀ, ਚੌਥੀ ਬਦਲੀ, ਪੰਜਵੀਂ ਬਦਲਤੀ, ਸਾਰੀਆਂ ਹੀ ਸਿੱਟਾਂ ਬੇਸਿੱਟਾ ਨਿਕਲੀਆਂ। ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ, ਪਹਿਲਾਂ ਕਹਿ ਰਿਹਾ ਤੁਹਾਨੂੰ, ਜਿਹੜੀ ਨਵੀਂ ਸਿੱਟ ਬਣੀ ਹੈ, ਇਹ ਕੁਇਡ ਪ੍ਰੋ ਕੋ ਹੈ, ਲੈਣ ਦੇਣ ਹੈ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ। ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ, ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਦੇ ਉਹ ਪੇਸ਼ ਕਰ ਦਿਓ। ਹਾਂ, ਕਰ ਸਕਦੇ ਆ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਮਗਰ ਅਖੀਰ 'ਚ ਯਾਦ ਰੱਖਿਓ ਸਾਧ ਸੰਗਤ ਜੀ, ਜਿਹਦਾ ਸਾਹਿਬ ਡਾਢਾ ਹੁੰਦਾ ਨਾ ਜੀ, ਅਸਲ ਮਾਲਕ, ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਹੈ। ਔਰ ਉਹਦੀ ਮਿਹਰ, ਨਿਗਾਹ ਸਵੱਲੀ ਚਾਹੀਦੀ ਆ, ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਆ, ਉਹ ਅੰਗ ਸੰਗ ਸਹਾਈ ਚਾਹੀਦੇ ਆ। ਕੋਈ ਸਾਡੀ ਜਿੱਤ ਨੂੰ, ਸੱਚਾਈ ਨੂੰ ਲੁਕੋ ਨਹੀਂ ਸਕਦਾ, ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ। ਮਗਰ ਮੇਰੇ ਵੀਰੋ, ਬੁਖਲਾਹਟ ਵੇਖੋ, ਜਦੋਂ ਮਜੀਠੀਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ। ਮੈਨੂੰ ਤਾਂ ਇਸ ਗੱਲ ਦਾ ਪਤਾ ਸੀ, ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ, ਸੈਟਰਡੇ, 29 ਤਰੀਕ ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰਤੀ। ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ, ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ, ਹੁਣੇ ਪਹੁੰਚੋ। ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਹੇ ਆ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਇਕੱਲੇ ਛੱਡ ਕੇ ਕਿੱਥੇ ਜਾਣਾ। ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ, ਉਹ ਤਾਂ ਵਿਚਾਰਾ ਮੁਲਾਜ਼ਮ ਹੈ, ਕਾਂਸਟੇਬਲ ਹੈ, ਕੋਈ ਹੈੱਡ ਕਾਂਸਟੇਬਲ ਹੈ, ਮੈਂ ਆਪਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ, ਚਰਨਜੀਤ ਸਿੰਘ ਉਹਦਾ ਨਾਂ, ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਰ। ਮੈਂ ਕਿਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ, ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ, ਵਾਪਸ ਰਿਪੋਰਟ ਕਰੋ। ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ, ਦੱਸ ਫਿਰ ਕੀ ਹੋਣਾ ਚਾਹੀਦਾ? ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ, ਇਹਨਾਂ ਨੂੰ ਤੁਹਾਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ। ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ, ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ, ਇਹਨੂੰ ਖਤਰੇ 'ਚ ਨਾ ਪਾਵਾਂ। ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ ਦੇਰ ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ, ਕੋਈ 1 ਵਜੇ, ਕੋਈ 2 ਵਜੇ, ਕੋਈ 3 ਵਜੇ, ਆਪਦੀ ਆਪਦੀ ਜਿਹੜੇ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਜਾਂ ਬਟਾਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ। ਮਗਰ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ, ਜਦੋਂ ਭਗਵੰਤ ਮਾਨ ਸਾਰੀਆਂ ਸਾਜ਼ਿਸ਼ਾਂ ਤੋਂ ਫੇਲ ਹੋ ਗਿਆ, ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ,
ਭਾਜੀ, ਹੋਲਡ ਰੱਖਿਓ
ਹਾਂਜੀ,
ਜੀ।
ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ।
ਸੋ ਬਿਲਕੁਲ ਜੀ, ਇਹ ਗੱਲ ਆਪਾਂ ਮਜੀਠੀਆ ਸਾਹਿਬ ਦੀ ਕੀਤੀ ਸੀ। ਮਜੀਠੀਆ ਸਾਹਿਬ ਦੀ ਸਿਕਿਉਰਿਟੀ ਜਿਹੜੀ ਵਾਪਸ ਲਈ ਆ, ਉਸ ਦੇ ਉੱਤੇ ਮਜੀਠੀਆ ਸਾਹਿਬ ਭੜਕੇ, ਜੇ ਮੈਂ ਬਚ ਗਿਆ ਮੈਂ ਭਗਵੰਤ ਮਾਨ ਤੈਨੂੰ ਬੰਦਾ ਬਣਾ ਕੇ ਛੱਡੂ। ਇਹ ਗੱਲਬਾਤ ਸੀ ਜਿਹੜੀ ਆਪਾਂ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਾਪਸ ਲਈ ਦੀ ਉਹ ਗੱਲਬਾਤ ਕੀਤੀ ਆ। ਹੁਣ ਆਪਾਂ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਮੰਨਨ ਗੁਪਤਾ ਹੁਣ ਜਿਹੜੇ ਹਾਜ਼ਰ ਹੋ ਚੁੱਕੇ। ਮੰਨਨ ਜੀ, ਤੁਹਾਡਾ ਸਵਾਗਤ ਹੈ ਰੇਡੀਓ ਹਲਚਲ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ। ਬਟਲ ਦੇ ਨਾਲ ਜੁੜੇ ਹੋਏ ਸਾਰੇ ਲਿਸਨਰਸ ਦਾ, ਪਰਿਵਾਰਾਂ ਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਕੀ ਹਾਲ ਚਾਲ ਜੀ?
ਬਹੁਤ ਵਧੀਆ। ਸੋ ਮੰਨਣ ਜੀ, ਫੈਡਰਲ ਚੋਣ ਮੁਹਿੰਮ ਦਾ ਕਿਹੜਾ ਦੂਜਾ ਹਫ਼ਤਾ ਤੇ ਮੁੱਦੇ ਅਤੇ ਰੁਝਾਨ ਜਿਹੜੇ ਆ ਉਹ ਕੀ ਆ ਰਹੇ ਨੇ?
ਬਿਲਕੁਲ ਤੁਸੀਂ ਠੀਕ ਹੈ ਜੀ। ਦੂਸਰਾ ਹਫਤਾ ਲਗਾਤਾਰ ਇਸ ਵੇਲੇ ਚੱਲ ਰਿਹਾ ਹੈ। ਫੈਡਰਲ ਚੋਣਾਂ ਨੇ, ਅਪ੍ਰੈਲ 28 ਨੂੰ ਕੈਨੇਡੀਅਨਸ ਨੇ ਨਵੀਂ ਸਰਕਾਰ ਚੁਣਨੀ ਹੈ। ਦੇਖਣਾ ਹੈ ਕਿ ਦੁਬਾਰਾ ਫੇਰ ਲਿਬਰਲ ਪਾਰਟੀ ਨੂੰ ਚੌਥੀ ਵਾਰ ਮੌਕਾ ਦਿੰਦੇ ਨੇ ਮਾਰਕ ਕਾਰਨੀ ਉਹਨਾਂ ਦੀ ਸਰਕਾਰ ਨੂੰ, ਜਿਹੜੇ ਨਵੇਂ ਨਵੇਂ ਪ੍ਰਧਾਨ ਮੰਤਰੀ ਬਣੇ ਨੇ, ਜਾਂ ਫਿਰ ਆਪੋਜੀਸ਼ਨ ਨੂੰ ਇਸ ਵੇਲੇ ਇੱਕ ਵਾਰ ਫੇਰ ਸਪੋਰਟ ਮਿਲਣ ਦੀ ਚਾਂਸਸ।